ਆਦਾਬ ਨਾਜ਼ਰੀਨ, ਸਵਾਗਤ ਹੈ ਆਪ ਸਭ ਦਾ Diwane Peera De channel ਵਿੱਚ। ਨਾਜ਼ਰੀਨ, ਅੱਜ ਮੈਂ ਆਪ ਸਭ ਲਈ ਗੌਸ ਪਾਕ 11ਵੀਂ ਵਾਲੀ ਸਰਕਾਰ ਜੀ ਦਾ ਛੋਟਾ ਜਿਹਾ ਕਿੱਸਾ ਲੈ ਕੇ ਹਾਜ਼ਰ ਹੋਈ ਹਾਂ। ਇਸ ਦੇ ਵਿੱਚ ਆਪਾਂ ਆਪ ਸਭ ਨੂੰ ਦੱਸਾਂਗੇ ਕਿ ਗੌਸ ਪਾਕ ਸਰਕਾਰ ਨੂੰ ਮੀਰਾਂ ਕਿਉਂ ਕਿਹਾ ਜਾਂਦਾ ਹੈ। ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਗੌਸ ਪਾਕ ਸਰਕਾਰ ਨੂੰ ਬਹੁਤ ਸਾਰੇ ਨਾਮਾਂ ਨਾਲ ਜਾਣਿਆ ਜਾਂਦਾ ਹੈ। ਕੋਈ ਅਬਦੁਲ ਕਾਦਰ ਕਹਿੰਦਾ ਹੈ, ਕੋਈ ਹਜ਼ਰਤ ਮੀਰਾਂ ਕਹਿੰਦਾ ਹੈ ਤੇ ਕੋਈ ਮੀਰਾਂ ਗੌਸ ਪਾਕ ਕਹਿੰਦਾ ਹੈ ਤੇ ਕੋਈ 11ਵੀਂ ਵਾਲਾ ਪੀਰ ਕਹਿੰਦਾ ਹੈ, ਕੋਈ ਡੁੱਬੀਆਂ ਤਾਰਨ ਵਾਲਾ ਕਹਿੰਦਾ ਹੈ। ਇਸ ਤਰ੍ਹਾਂ ਕਈ ਨਾਮਾਂ ਨਾਲ ਗੌਸ ਪਾਕ ਸਰਕਾਰ ਨੂੰ ਜਾਣਿਆ ਜਾਂਦਾ ਹੈ। ਇਹਨਾਂ ਸਾਰਿਆਂ ਨਾਮਾਂ ਵਿੱਚੋਂ ਇੱਕ ਨਾਮ ਹੈ ਜਿਹੜਾ ਬਹੁਤ ਹੀ ਪਿਆਰ ਦੇ ਨਾਲ, ਅਦਬ ਦੇ ਨਾਲ ਲਿਆ ਜਾਂਦਾ ਹੈ, ਉਹ ਹੈ ਮੀਰਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹ ਦੱਸਾਂਗੇ ਮੀਰਾਂ ਗੌਸ ਪਾਕ ਸਰਕਾਰ ਨੂੰ ਮੀਰਾਂ ਕਿਉਂ ਕਿਹਾ ਜਾਂਦਾ ਹੈ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਹਜ਼ਰਤ ਅਬਦੁਲ ਕਾਦਰ ਸ਼ਾਹ ਜਿਲਾਨੀ ਸੀ, ਉਹਨਾਂ ਨੂੰ ਮੀਰਾਂ ਕਦੋਂ ਤਾਂ ਕਿੱਦਾਂ ਮਿਲਿਆ, ਉਹਨਾਂ ਨੂੰ ਕਿਉਂ ਕਿਹਾ ਜਾਂਦਾ ਸੀ ਮੀਰਾਂ? ਜਦੋਂ ਕੋਈ ਸ਼ਖਸ 40 ਬੰਦਿਆਂ ਨੂੰ, 40 ਬੰਦਿਆਂ ਦੀ ਜਮਾਤ ਨੂੰ ਤਲੀਮ ਦਿੰਦਾ ਹੈ, ਅੱਲਾਹ ਤਾਲਾ ਦੇ ਨਾਮ ਦੀ ਪੜ੍ਹਾਈ ਕਰਵਾਉਂਦਾ ਹੈ, ਉਸ ਦੇ ਨਾਮ ਨਾਲ ਜੋੜਦਾ ਹੈ, ਉਸ ਨੂੰ ਫਿਰ ਮੀਰਾਂ ਲਕਬ ਮਿਲਦਾ ਹੈ। ਗੌਸ ਪਾਕ ਸਰਕਾਰ ਦਾ ਇੱਕ ਮਦਰਸਾ ਸੀ, ਬਹੁਤ ਸਾਰੇ ਲੋਕ ਉੱਥੇ ਪੜ੍ਹਦੇ ਸੀ, ਬਹੁਤ ਸਾਰੇ ਬੱਚੇ ਉੱਥੇ ਪੜ੍ਹਦੇ ਸੀ ਤੇ ਉਹਨਾਂ ਨੂੰ ਰੱਬ ਦੇ ਨਾਮ ਦੀ ਪੜ੍ਹਾਈ ਕਰਵਾਈ ਜਾਂਦੀ ਸੀ, ਰੱਬ ਦੀ ਬੰਦਗੀ ਕਰਨ ਵਾਲੇ ਦੱਸਿਆ ਜਾਂਦਾ ਸੀ। ਜਦੋਂ 40 ਜਾਣਿਆਂ ਦਾ ਕੁੰਬਾ ਕਿਸੇ ਦੇ ਕੋਲੋਂ ਪੜ੍ਹਦਾ ਹੈ, ਰੱਬ ਦੇ ਦਰ ਘਰ ਦੀ ਗੱਲ ਸਿੱਖਦਾ ਹੈ। ਹੁਣ ਜਿਹੜਾ ਬੰਦਾ ਉਸ 40 ਜਾਣਿਆਂ ਦੇ ਕੁੰਬੇ ਨੂੰ ਤਲੀਮ ਦਿੰਦਾ ਹੈ, ਪੜ੍ਹਾਈ ਕਰਵਾਉਂਦਾ ਹੈ, ਉਸ ਨੂੰ ਫਿਰ ਮੀਰਾਂ ਕਿਹਾ ਜਾਂਦਾ ਹੈ। ਇਸ ਤਰ੍ਹਾਂ ਗੌਸ ਪਾਕ ਸਰਕਾਰ ਆਪਣੇ ਮਦਰਸੇ ਵਿੱਚ ਰੂਹਾਨੀਅਤ ਦਾ ਗਿਆਨ ਦਿਆ ਕਰਦੇ ਸੀ ਅਤੇ ਉਸ ਅੱਲਾਹ ਤਾਲਾ ਦੇ ਨਾਮ ਦੇ ਨਾਲ ਜੋੜਿਆ ਕਰਦੇ ਸੀ। ਜਦੋਂ 40 ਜਾਣਿਆਂ ਦਾ ਇੱਕ ਕੁੰਬਾ ਉਹਨਾਂ ਕੋਲ ਪੜ੍ਹਦਾ ਸੀ ਤੇ ਉਸ ਪੜ੍ਹਾਉਣ ਵਾਲੇ ਨੂੰ, ਯਾਨੀ ਕਿ ਗੌਸ ਪਾਕ ਸਰਕਾਰ ਨੂੰ ਮੀਰਾਂ ਨਾਮ ਮਿਲ ਗਿਆ, ਮੀਰਾਂ ਗੌਸ ਪਾਕ ਕਿਹਾ ਜਾਣ ਲੱਗਾ।
ਨਾਜ਼ਰੀਨ, ਜਿਹੜੇ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਜਦ ਤੱਕ ਲਈ ਜੈ ਪੀਰਾਂ ਦੀ।